ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਨਾਮਧਾਰੀ media ਇੰਡੀਆ ਤੇ। ਮੇਰੇ ਨਾਲ ਮੌਜੂਦ ਨੇ ਬੀਬੀ ਸੁਖਜੀਤ ਕੌਰ ਜੀ, ਜਿਹੜੇ ਕਿ ਸਤਿਗੁਰੂ ਰਾਮ ਸਿੰਘ ਜੀ ਦੇ ਆਜ਼ਾਦੀ ਦੇ ਟਾਈਮ ਦੇ ਅ, ਲੜਾਈ ਦੇ ਵਿੱਚ ਸ਼ਾਮਲ ਹੋਏ ਧੰਨਾ ਸਿੰਘ ਜੀ, ਉਹਨਾਂ ਦੀ ਇਹ ਪੋਤੀ ਲੱਗਦੇ ਨੇ ਔਰ ਪਿਤਾ ਜੀ ਇਹਨਾਂ ਦੇ ਸਰਵਨ ਸਿੰਘ ਜੀ। ਇਹਨਾਂ ਕੋਲੋਂ ਸੁਣਦੇ ਆ ਉਹਨਾਂ ਦੀ ਸਾਖੀ।
ਸਤਿ ਸ਼੍ਰੀ ਅਕਾਲ। ਅ, ਮੇਰਾ ਨਾਂ ਸੁਖਜੀਤ ਕੌਰ ਆ, ਮੇਰਾ ਪਿੰਡ ਹੰਸਰੋ ਆ, ਜ਼ਿਲ੍ਹਾ ਨਵਾਂਸ਼ਹਿਰ। ਮੇਰੇ ਫਾਦਰ ਦਾ ਨਾਮ ਸਰਦਾਰ ਸਰਵਣ ਸਿੰਘ ਸੀ ਅਤੇ ਉਹ ਹੁਣ ਨਹੀਂ ਆ ਇਸ ਦੁਨੀਆ ਦੇ ਵਿੱਚ। ਅਤੇ ਮੇਰੇ ਫਾਦਰ ਦੇ ਚਾਚਾ ਜੀ ਜਾਣੀ ਮੇਰੇ ਦਾਦਾ ਜੀ ਅ, ਸਰਦਾਰ ਧੰਨਾ ਸਿੰਘ, ਉਹ world war nineteen fourteen and nineteen seventeen ਦੇ ਵਿੱਚ ਜਰਮਨੀ 'ਚ ਲ- ਜੰਗ ਵਿੱਚ ਸੀਗੇ। ਅਤੇ ਉਸ ਟਾਈਮ ਕਾਫੀ ਮਤਲਬ ਇਹ ਇਹਨਾਂ ਦੀ ਆਰਮੀ ਅੰਗਰੇਜ਼ਾਂ ਦੀ ਜਿੱਤਣ ਵੱਲ ਸੀਗੀ ਅਤੇ ਇਹਨਾਂ ਨੂੰ ਮੇਰੇ ਬਾਬਾ ਜੀ ਨੂੰ ਦਰਸ਼ਨ ਹੋਏ ਸਤਿਗੁਰੂ ਰਾਮ ਸਿੰਘ ਜੀ ਦੇ ਉੱਥੇ। ਅਤੇ ਇਹ ਕਹਿੰਦੇ ਕਿ ਮੈਂ ਫੌਜ ਦੇ ਵਿੱਚ ਹੋਰ ਨੌਕਰੀ ਨਹੀਂ ਕਰਨੀ, ਮੈਂ ਜਾ ਕੇ ਆਪਣਾ ਨਾਮ ਸਿਮਰਨ ਕਰਨਾ ਆ। ਅਤੇ ਉਹਨਾਂ ਨੇ ਜਿਹੜੇ ਅਧਿਕਾਰੀ ਸੀ ਫੌਜ ਦੇ, ਉਹਨਾਂ ਨੇ ਉਹਨਾਂ ਨੂੰ ਬਹੁਤ ਮਤਲਬ ਪ੍ਰੈਸ ਕੀਤਾ ਕਿ ਹੁਣ ਤੁਹਾਨੂੰ ਮੁਰੱਬੇ ਮਿਲਣੇ ਆ, ਤੁਸੀਂ ਛੱਡ ਕੇ ਨਾ ਜਾਓ, ਬਸ ਜੰਗ ਖਤਮ ਹੀ ਹੋਣ ਵਾਲੀ ਆ। ਅਤੇ ਪਰ ਇਹ ਨਹੀਂ ਮੰਨੇ, ਮੇਰੇ ਬਾਬਾ ਜੀ ਨਹੀਂ ਮੰਨੇ, ਕਹਿੰਦੇ ਕਿ ਨਹੀਂ, ਮੈਂ ਮੈਨੂੰ ਕੁਛ ਨਹੀਂ ਚਾਹੀਦਾ। ਫਿਰ ਉਹ ਕਹਿੰਦੇ ਕਿ ਤੁਸੀਂ ਕੱਲ੍ਹ ਨੂੰ ਸਾਡੇ 'ਤੇ ਕੇਸ ਕਰੋਗੇ, ਇਸ ਕਰਕੇ ਤੁਸੀਂ ਅੰਗੂਠਾ ਲਾ ਕੇ ਜਾਓ ਕਿ ਮੈਂ ਕੱਲ੍ਹ ਨੂੰ ਕੋਈ ਕੇਸ ਨਹੀਂ ਕਰਦਾ, ਮੈਨੂੰ ਕੁਛ ਨਹੀਂ ਚਾਹੀਦਾ, ਮੈਂ ਆਪਣੀ ਮਰਜ਼ੀ ਨਾਲ ਜੋਬ ਛੱਡ ਕੇ ਜਾ ਰਿਹਾ। ਅਤੇ ਮੇਰੇ ਬਾਬਾ ਜੀ ਨੇ ਪੂਰਾ ਪੰਜਾ ਲਾਇਆ ਕਿ ਮੈਨੂੰ ਮੇਰੇ ਤੋਂ ਅੰਗੂਠਾ ਛੱਡੋ, ਪੂਰਾ ਪੰਜਾ ਲਗਵਾ ਲਓ, ਮੈਨੂੰ ਕੁਛ ਨਹੀਂ ਚਾਹੀਦਾ, ਬਸ ਮੈਨੂੰ ਰਿਟਾਇਰਮੈਂਟ ਚਾਹੀਦੀ ਆ। ਅਤੇ ਆ ਕੇ ਇਹਨਾਂ ਨੇ ਬਹੁਤ ਜ਼ਿਆਦਾ ਮਤਲਬ ਆਪਣਾ ਨਾਮ ਸਿਮਰਨ ਕੀਤਾ ਅਤੇ ਇਹਨਾਂ ਦਾ ਬੜਾ ਸਤਿਗੁਰੂ ਜਗਜੀਤ ਸਿੰਘ ਜੀ ਦੇ ਪ੍ਰਵਚਨਾਂ ਦੇ ਵਿੱਚ ਵੀ, ਰਿਕਾਰਡਿੰਗ 'ਚ ਵੀ ਨਾਮ ਲੈਂਦੇ ਆ ਉਹਨਾਂ ਦਾ। ਅਤੇ ਇੱਕ ਵਾਰੀ ਜਦੋਂ ਬਹੁਤ ਬਿਰਧ ਹੋ ਗਏ ਸੀਗੇ ਮੇਰੇ ਦਾਦਾ ਜੀ ਸਰਦਾਰ ਧੰਨਾ ਸਿੰਘ, ਅਤੇ ਉਹਨਾਂ ਨੇ ਬਹੁਤ ਉਹਨਾਂ ਨੂੰ ਦਰਸ਼ਨਾਂ ਦੀ ਤਾਂਘ ਸੀਗੀ ਸਤਿਗੁਰੂ ਜਗਜੀਤ ਸਿੰਘ ਜੀ ਦੀ ਕਿ ਮੈਨੂੰ ਦਰਸ਼ਨ, ਅਤੇ ਉਹਨਾਂ ਨੂੰ ਅਰਜ਼ ਕੀਤੀ ਅਤੇ ਉਹ ਆਏ ਘਰ, ਸਾਡੇ ਘਰ ਆਏ ਤਾਂ ਇਹ ਮੇਰੇ ਬਾਬਾ ਜੀ ਉਹਨਾਂ ਨਾਲ ਨਾਰਾਜ਼ ਹੋ ਗਏ ਕਿ ਤੁਸੀਂ ਮੇਰੇ ਭੋਗ 'ਤੇ ਆ ਜਾਣਾ ਸੀ ਹੁਣੇ ਹੀ, ਤੁਸੀਂ ਪਹਿਲਾਂ ਕਿਉਂ ਆ ਗਏ, ਮੈਂ ਇੰਨਾ ਤੁਹਾਨੂੰ ਉਡੀਕਦਾ ਸੀਗਾ। ਅਤੇ ਫਿਰ ਸੱਚੇ ਪਾਤਸ਼ਾਹ ਕਹਿੰਦੇ ਚੱਲ ਹੁਣ ਮੈਂ ਆ ਗਿਆ ਆ, ਤੂੰ ਮੱਥਾ ਟੇਕ ਲਾ। ਪਰ ਇਹ ਮੇਰੇ ਬਾਬਾ ਜੀ ਕਹਿੰਦੇ ਮੈਂ ਮੱਥਾ ਨਹੀਂ ਟੇਕਣਾ, ਤੂੰ ਲੇਟ ਆਇਆ, ਤੂੰ ਮੇ ਚਰਨ ਉੱਪਰ ਰੱਖੂੰਗਾ ਮੰਜੇ ਦੇ, ਮੈਂ ਤਾਂ ਮੱਥਾ ਟੇਕਣਾ। ਅਤੇ ਸੱਚੇ ਪਾਤਸ਼ਾਹ ਉਹੀ ਭਗਤਾਂ ਦੇ ਬਸ ਜਿੱਦਾਂ ਉਹਨਾਂ ਨੇ ਆਪਣੇ ਚਰਨ ਉੱਪਰ ਰੱਖੇ ਮੰਜੇ ਦੇ, ਤਾਂ ਬਾਬਾ ਜੀ ਨੇ ਮੱਥਾ ਟੇਕਿਆ। ਅਤੇ ਬਹੁਤ ਜ਼ਿਆਦਾ ਭਗਤੀ, ਇੱਕ ਵਜੇ ਉੱਠ ਕੇ ਇਸ਼ਨਾਨ ਕਰਕੇ ਸ ਜਿੰਨਾ ਟਾਈਮ ਉਹ ਰਹੇ ਆ ਆਪਣਾ ਬਹੁਤ ਜ਼ਿਆਦਾ ਭਜਨ ਬੰਦਗੀ ਉਹਨਾਂ ਨੇ ਕੀਤੀ। ਅਤੇ ਅੱਜ ਅਸੀਂ ਜੋ ਵੀ ਆਪਣੇ ਸੁਖੀ ਵਸ ਰਹੇ ਹਾਂ ਪਰਿਵਾਰਾਂ 'ਚ, ਤਿੰਨ ਪਰਿਵਾਰ ਹਾਂ ਅਸੀਂ ਉਹਨਾਂ ਦੇ, ਅਤੇ ਅਸੀਂ ਉਹਨਾਂ ਦੀ ਉਸ ਭਜਨ ਬੰਦਗੀ ਦੇ ਕੀਤੀ ਹੋਈ ਕਮਾਈ ਦਾ ਹੀ ਅਸੀਂ ਮੁੱਲ ਨਹੀਂ ਚੁਕਾ ਸਕਦੇ। ਸਾਡੇ 'ਤੇ ਬਹੁਤ ਕਿਰਪਾ ਆ ਸਤਿਗੁਰਾਂ ਦੀ ਵੀ ਅਤੇ ਸਾਡੇ ਉਸ ਮਹਾਨ ਸ਼ਖਸੀਅਤ ਜਿਹੜੀ ਜਿਨ੍ਹਾਂ ਦੀ ਅਸੀਂ ਅੱਗੇ ਕੁੱਲ ਹਾਂ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਦੇਖਦੇ ਰਹੋ ਜੀ ਨਾਮਧਾਰੀ media ਇੰਡੀਆ ਚੈਨਲ ਨੂੰ, ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਸ਼ੇਅਰ ਕਰੋ ਤੇ ਨਾਲ ਜੁਆਇਨ ਕਰੋ। ਔਰ ਇਹ ਤੁਸੀਂ ਵੀਡੀਓ ਕਿਹੜੇ ਸ਼ਹਿਰ, ਕਿਹੜੇ ਪਿੰਡ, ਕਿਹੜੀ ਕੰਟਰੀ ਤੋਂ ਦੇਖ ਰਹੇ ਹੋ, ਉਹ ਵੀ ਸਾਨੂੰ ਜ਼ਰੂਰ ਕਮੈਂਟ 'ਚ ਲਿਖੋ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।